ਲਓ ਪੰਜ। ਜਸਬੀਰ ਸਿੰਘ, ਦਲੀਪ ਸਿੰਘ, ਦਲੀਪ ਸਿੰਘ, ਕਰਤਾਰ ਸਿੰਘ ਆਏ ਆ? ਹੀਰਾ ਸਿੰਘ ਇੱਥੇ ਪਿੱਛੇ। ਹਾਂਜੀ, ਇਹਨਾਂ 4000 ਰੁਪਏ ਕੱਢ। ਚਲੋ, ਅੱਗੇ ਗਿਣੀ ਜਾਓ। ਅਮਨਦੀਪ ਕੌਰ, 5000 ਰੁਪਈਆ। ਸਾਹਿਬ ਸਿੰਘ ਅਮਰ ਸਿੰਘ, 3000 ਰੁਪਈਆ। ਅੱਗੇ ਤਿੰਨ ਫਿਰ। ਆਇਓ, ਗਾਂਹ ਆਇਓ ਲਾਗੇ। ਜੋਗਿੰਦਰ ਸਿੰਘ, ਅਮਰ ਸਿੰਘ, ਆਇਓ।
ਕੋਈ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸੰਸਥਾ ਛੱਤੀਸਗੜ੍ਹ ਤੋਂ ਸਾਡੇ ਨਗਰ ਰਾਸ਼ੀ ਲੈ ਕੇ ਆਈ ਸੀ, ਹੜ੍ਹਾਂ ਦੇ ਕਾਰਨ ਜੋ ਨੁਕਸਾਨ ਹੋਇਆ ਫਸਲਾਂ ਦਾ, ਘਰਾਂ ਦਾ, ਉਸ ਵਾਸਤੇ ਉਹਨਾਂ ਨੇ ਮਾਲੀ ਸਹਾਇਤਾ ਵਾਹਵਾ ਦਿੱਤੀ ਹੈ। ਉਹ ਅਸੀਂ ਸਰਪੰਚ ਦਾ ਧੰਨਵਾਦ ਕਰ ਰਹੇ ਹਾਂ, ਜੋ ਸਾਰੇ ਨਗਰ ਦੇ ਵਿੱਚ ਉਹ ਤਕਰੀਬਨ ਪੈਸੇ ਜੋ ਵੰਡ ਰਹੇ ਹਨ। ਸੋ ਉਹਨਾਂ ਸੰਸਥਾ ਦਾ ਧੰਨਵਾਦ ਬਹੁਤ ਬਹੁਤ, ਜਿਨ੍ਹਾਂ ਨੇ ਮਾਲੀ ਰਾਸ਼ੀ ਮੁਹੱਈਆ ਕਰਾਈ ਹੈ। ਵਾਹਿਗੁਰੂ ਜੀ ਕਾ ਖਾਲਸਾ। ਸਾਰੇ ਪਿੰਡ ਚੋਂ ਵੰਡੀ ਜਾ ਰਹੀ ਹੈ ਜੀ। ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈਗਾ, ਕਿਸੇ ਪਾਰਟੀ ਬਾਜੀ ਕਰਕੇ ਨਹੀਂ। ਬਾਕੀ ਜਿੱਦਾਂ ਜਿੱਦਾਂ ਕੋਈ ਪੈਲੀ ਜਿਸ ਦੀ 1 ਏਕੜ ਆ, 2 ਏਕੜ, ਉਹਦੇ ਹਿਸਾਬ ਨਾਲ ਅਸੀਂ ਵੰਡ ਰਹੇ ਹਾਂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਨੂੰ ਗੁਰਦੁਆਰਾ ਸਿੰਘ ਸਭਾ ਦਿਆਲ ਭੰਡ ਬਿਲਾਸਪੁਰ ਛੱਤੀਸਗੜ੍ਹ ਤੋਂ ਸਾਨੂੰ ਜਿਹੜੀ ਸੇਵਾ ਆਈ ਏ, ਅਸੀਂ ਉਹਨਾਂ ਸੇਵਾ ਜਿਨ੍ਹਾਂ ਦਿੱਤੀ, ਉਹਨਾਂ ਦਾ ਤਹਿ ਦਿਲ ਤੋਂ ਸਾਰਾ ਨਗਰ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਜਿਹੜੀ ਸੇਵਾ ਦਿੱਤੀ ਏ, ਉਹ 2,80,280 ਏਕੜ ਦੇ ਹਿਸਾਬ ਨਾਲ ਦਿੱਤੀ ਏ। ਤੇ ਅਸੀਂ ਉਹਨਾਂ ਨੂੰ 80 ਘਰਾਂ ਦੀਆਂ ਜਿਹੜੀਆਂ ਮੇਰੇ ਕੋਲ ਫੋਟੋਆਂ ਪਈਆਂ ਸੀ, ਵਿਖਾਈਆਂ ਸੀ, ਘਰ ਘਰ ਦੇ ਸਾਡੇ ਹਾਲਾਤ, 80 ਘਰਾਂ ਦੇ ਵਿੱਚ ਤੇੜਾਂ ਆਈਆਂ। ਇਹ ਕਰਕੇ ਉਹਨਾਂ ਨੇ 1,60,000 ਰੁਪਈਆ ਜਿਹੜਾ ਸਾਨੂੰ ਇਹ ਦਿੱਤਾ ਆ। ਅਤੇ ਨਾਲ ਸਾਨੂੰ ਜਿਹੜਾ ਪੈਸਾ ਉਹ ਦੋ ਗੁਰਦੁਆਰਿਆਂ ਵਾਸਤੇ ਉਹਨਾਂ ਨੂੰ ਅਪੀਲ ਕੀਤੀ ਸੀ, ਸਾਨੂੰ 10-10 ਹਜ਼ਾਰ ਰੁਪਈਏ ਦੇ ਚੈੱਕ ਜਿਹੜੇ ਦੋ, ਉਹ ਸਾਨੂੰ ਗੁਰਦੁਆਰਾ ਸਾਹਿਬ ਵਾਸਤੇ ਦਿੱਤੇ ਗਏ ਨੇ। ਟੋਟਲ ਸਾਡੇ ਕੋਲ ਰਕਮ 4,60,000 ਰੁਪਈਆ ਆਈ ਏ, ਜਿਹੜੀ ਅਸੀਂ ਨਗਰ ਦੇ ਵਿੱਚ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਪੈਸੇ ਜਿਹੜੇ ਅਸੀਂ ਗਰੀਬਾਂ ਦੇ ਵਿੱਚ ਵੰਡ ਰਹੇ ਹਾਂ। ਇਹ ਜਿਹੜੇ ਪੈਸੇ ਆਏ ਆ, ਇਹ ਅਸੀਂ ਗਰੀਬ ਪਰਿਵਾਰਾਂ ਵਾਸਤੇ ਆਏ ਆ।
ਕਈ ਇਤਰਾਜ਼ ਕਰਨ ਦੇ ਵੀਰ ਵੀ ਜਿਨ੍ਹਾਂ ਦੀਆਂ ਪੈਲੀ 8 ਕਿੱਲੇ ਆ, 9 ਕਿੱਲੇ ਆ, ਉਹਨਾਂ ਨੂੰ ਪੈਸੇ 4 ਕਿੱਲਿਆਂ ਦੇ ਕਿਉਂ ਮਿਲਦੇ ਆ? ਉਹ ਇਸ ਕਰਕੇ ਮਿਲਦੇ ਆ ਵੀ ਅਸੀਂ 80 ਘਰ ਲਿਖ ਕੇ ਦਿੱਤੇ ਸੀ, ਉਹ ਕਈ ਘਰ ਜਿਹੜੇ ਵਿੱਚੋਂ ਰਹਿ ਗਏ ਸੀ, 90 ਘਰ ਹੋ ਗਏ ਆ। ਇਸ ਕਰਕੇ ਅਸੀਂ ਇੱਕ ਇੱਕ ਕਿੱਲਾ ਆਖਿਆ ਵੀ ਜਿਹੜੇ ਤਕੜੇ ਲੋਕ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਇੱਕ ਇੱਕ ਕਿੱਲਾ ਅਸੀਂ ਘਟਾ ਕੇ ਤੇ ਅਸੀਂ 90 ਘਰਾਂ ਨੂੰ ਪੈਸੇ ਜਿਹੜੇ ਉਹ ਦੇ ਦਿੱਤੇ ਆ, 2-2 ਹਜ਼ਾਰ ਰੁਪਈਆ ਪ੍ਰਤੀ ਘਰ, 1000 ਰੁਪਈਆ 1 ਏਕੜ ਦੇ ਹਿਸਾਬ ਨਾਲ। ਹਾਂਜੀ।
ਤੇ ਸਰ, ਹੋਰ ਜਥੇਬੰਦੀਆਂ ਨੂੰ ਕੀ ਅਪੀਲ ਕਰਦੇ?
ਅਸੀਂ ਸਾਰੇ ਜਥੇਬੰਦੀਆਂ ਨੂੰ, ਜਿੰਨੀ ਆਪਣੀਆਂ ਹੈਗੀਆਂ ਸਫਲਤਾਵਾਂ, ਉਹਨਾਂ ਨੂੰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਵੀ ਸਾਡੇ ਪਿੰਡ ਦਾ ਜਿਹੜਾ ਰਕਬਾ ਆ, ਉਹ ਬਹੁਤ ਖਰਾਬ ਹੋ ਚੁੱਕਾ ਆ। ਸਾਡੇ ਜਿਹੜੇ 100 ਘਰ ਆ, ਉਹਨਾਂ ਚੋਂ 80 ਘਰਾਂ ਦੀਆਂ ਕੰਧਾਂ ਪਾਟ ਗਈਆਂ ਵਾ, ਮਤਲਬ ਜ਼ਿਆਦਾ ਤਰੇੜਾਂ ਆ ਗਈਆਂ ਵਾ। ਅਸੀਂ ਉਹਦੇ ਘਰ ਦੇ ਨੁਕਸਾਨ ਬਹੁਤ ਹੋ ਗਏ ਆ ਤੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਜਥੇਬੰਦੀਆਂ ਨੂੰ ਹੱਥ ਜੋੜ ਕੇ ਅਪੀਲ ਮੈਂ ਕਰਦਾ ਵਾਂ ਵੀ ਸਾਡੇ ਪਿੰਡ ਵੱਲ ਵੀ ਧਿਆਨ ਦਿੱਤਾ ਜਾਏ। ਯਾਨੀ ਕਿ ਜਿਹੜਾ ਖਬਰ ਵੇਖੀ ਦੀ ਏ, ਘੋਨੇਵਾਲ, ਮਾਛੀਵਾਲ ਦੋ ਹੀ ਪਿੰਡ ਦਿਖ ਰਹੇ ਆ ਤੇ ਜਿਹੜੇ ਅੱਗੇ ਪਿੰਡ ਆ ਉਹ ਕਿਸੇ ਨੂੰ ਨਹੀਂ ਦਿਖਣ ਡਏ। ਅਸੀਂ ਇਹੋ ਹੀ ਹੱਥ ਜੋੜ ਕੇ ਮੈਂ ਅਪੀਲ ਕਰਦਾ ਵੀ ਮੇਰੇ ਪਿੰਡ ਦੇ ਲੋਕ ਆ, ਇਹ ਸਾਰੇ 5 ਕਿੱਲੇ ਤੋਂ ਪਰਿਵਾਰ ਛੋਟੇ ਨੇ, ਇਹ ਗਰੀਬ ਪਰਿਵਾਰ ਨੇ, ਇਹਨਾਂ ਦੀ ਜਿਹੜੀ ਸਹਾਇਤਾ ਜ਼ਰੂਰ ਕੀਤੀ ਜਾਏ, ਕਿਉਂਕਿ ਕਈ ਪਿੰਡ ਜਿਹੜੇ ਆ ਉਹ ਤਗੜੇ ਲੋਕ ਆ, ਆਪੋ ਆਪਣੇ ਜਿਹੜੇ ਕੰਮ ਕਰ ਸਕਦੇ ਨੇ। ਸਾਡੇ ਪਿੰਡ ਦੀ ਜਿਹੜੀ ਬਾਂਹ ਫੜੀ ਜਾਏ, ਖਾਦ ਬੀ ਮੁਹੱਈਆ ਕਰਵਾਇਆ ਜਾਏ ਅਤੇ ਡੀਜ਼ਲ ਦੀ ਜਿਹੜੀ ਸੇਵਾ ਜਿਹੜੀ ਏ ਉਹ ਦਿੱਤੀ ਜਾਏ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਰਨੀ ਚਾਹੁੰਦਾ ਵਾਂ ਵੀ ਸਾਰੇ ਮੇਰੇ ਭਰਾ ਹੱਥ ਜੋੜ ਕੇ ਬੇਨਤੀ ਏ ਵੀ ਸਾਡੇ ਪਿੰਡ ਦੀ ਵੀ ਬਾਂਹ ਫੜੀ ਜਾਏ, ਜੋ ਕਿ ਸਾਡੇ ਪਿੰਡ ਦੀ ਇਹ ਕਣਕ ਬਿਜਾਈ ਜਿਹੜੀ ਹੋ ਸਕੇ, ਕਿਉਂਕਿ ਪਾਣੀ ਬਹੁਤ, ਹਜੇ ਵੀ ਕਈਆਂ ਪੈਲੀਆਂ ਦੇ ਵਿੱਚ ਪਾਣੀ ਹੈ, ਜਿਹੜੀ ਕਣਕ ਲੇਟ ਹੋ ਜਾਣੀ ਹੈ। ਤੇ ਅਸੀਂ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸੁਪਰ ਸੀਡਰ ਹੋਏ ਜਾਂ ਰੂਟਾਵੇਟਰ ਹੋਏ ਲੈ ਕੇ ਆਪਣੇ ਭਰਾ ਮੇਰੇ ਜਥੇਬੰਦੀਆਂ ਨੂੰ ਬੇਨਤੀ ਵੀ ਪਹੁੰਚੋ ਤੇ ਸਾਡੇ ਨਾਲ ਕਣਕ ਜਿਹੜੀ ਸਾਡੀ ਬਿਜਾਈ ਕਰਵਾਈ ਜਾਏ।
ਸਰ, ਜਿਹੜੀ ਪੰਜਾਬ ਸਰਕਾਰ ਵੱਲੋਂ 20,000 ਰੁਪਏ ਏਕੜ ਮੁਆਵਜ਼ੇ ਤੇ ਤੁਹਾਡੇ ਪਿੰਡ ਕੋਈ ਪਹੁੰਚਿਆ?
ਨਹੀਂ ਜੀ, ਸਾਡੇ ਪਿੰਡ ਹਜੇ ਤੱਕ ਕਿਸੇ ਨੂੰ ਕੋਈ ਰੁਪਈਆ ਨਹੀਂ ਮਿਲਿਆ। ਚਲੋ ਇੱਦਾਂ ਪਤਾ ਲੱਗ ਰਿਹਾ ਵੀ ਨੰਬਰ ਸਿਰ ਦੇ ਰਹੇ ਨੇ, ਤੇ ਚਲੋ ਜੇ ਕੋਈ ਪੈਸਾ ਆਉਂਦਾ ਤਾਂ ਮੈਂ ਉਹ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜੇ ਪੈਸਾ ਸਾਨੂੰ ਦੇਣ ਤੇ। ਹਜੇ ਤੱਕ ਕੋਈ ਪੈਸਾ ਨਹੀਂ ਆਇਆ ਸਾਨੂੰ। ਇਹੋ ਜਥੇਬੰਦੀ ਜਿਹੜੀ ਆਹ ਸੰਸਥਾ ਜਿਹੜੀ ਛੱਤੀਸਗੜ੍ਹ ਤੋਂ ਆਈ ਹੈ, ਇਹਨਾਂ ਹੀ 4,60,000 ਰੁਪਏ ਦਿੱਤਾ, ਹੋਰ ਸਾਡੇ ਪਿੰਡ ਕੋਈ ਪੈਸਾ ਨਹੀਂ ਆਇਆ। ਇੱਕ ਸਰਕਾਰ ਵੱਲੋਂ ਫੀਡ ਆਈ ਹੈ 10-10 ਕਿਲੋ ਜਿਹੜੀ ਹੈ ਉਹ ਦਿੱਤੀ ਗਈ ਹੈ, ਜਾਂ ਮੈਂ ਆਪਣੇ ਕੋਲੋਂ ਜਿਹੜੀ ਅਸੀਂ ਸੇਵਾ ਕੀਤੀ ਹੈ ਪਿੰਡ ਵਾਸਤੇ ਉਹੋ ਹੀ ਕੀਤੀ ਹੈ, ਜਾਂ ਰੰਧਾਵਾ ਸਾਹਿਬ ਨੇ 70 ਬੋਰੀਆਂ ਫੀਡ ਘੱਲੀ ਸੀ, ਉਹ ਘਰ ਘਰ ਇਕੱਲੇ ਇਕੱਲੇ ਪਰਿਵਾਰ ਨੂੰ ਦਿੱਤੀ ਗਈ ਹੈ। ਬਾਕੀ ਹੋਰ ਜੇ ਕਹੀਏ ਆਪਾਂ ਬਾਹਰੋਂ ਸਾਨੂੰ ਕੋਈ ਚੀਜ਼ ਨਹੀਂ ਮੁਹੱਈਆ ਨਹੀਂ ਕਰਵਾਈ ਗਈ। ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ, ਸਾਡੇ ਪਿੰਡ ਦੀ ਬਾਂਹ ਫੜੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।